जा कौन देखता रहेगा।
ਹੋਰ ਬਹੁਤ ਚੰਗਾ
ਹਾਂ
ये ले लो, छोटी भी है।
ਜੀ, ਤੇ ਕਿੰਨੇ ਦੀ ਦੇਣੀ?
ਇਹਦੇ।
ਹਾਂ, ਵੇਚਣ ਵਾਲੀ ਗੱਲ।
ਹਾਂ ਨਹੀਂ
ਹਾਂ
ਗੱਲ ਇੱਕੋ ਹੀ ਕਹੂੰਗਾ, ਆਹਾ
ਹਾਂ,
ਅੱਛਾ ਪਰ ਚੰਗੀ ਬਹੁਤ ਆ, ਸੋਲਾਂ ਸਤਾਰਾਂ ਸੇਰੀ ਮੱਝ ਆ।
ਛੋਟੀ ਹੈ ਜਿੱਥੇ ਛੋਟੀ ਹੈ। ਆਏ ਕਹਿ ਭਾਈ ਬਣ ਕੇ ਕਿਹੜਾ ਢਿੱਡੋਂ ਕਹਦੇ ਵੀ ਆਏ।
ਕੱਲ ਚੋਰੀ ਆ ਮੇਰੇ ਹੱਥ ਨੇ ਨਹੀਂ।
ਉਹ ਹੁਣ ਮੈਂ ਕਿਹੜਾ ਰੋਕਤੀ ਵੀ ਤੂੰ ਨਾ ਚੋ ਦੱਸ ਮੈਨੂੰ ਵੀ ਐਂ ਗਿਣੀ
ਹਾਂ ਤੂੰ ਹੀ ਕਹਿਣਾ ਬਸ, ਬਸ ਤੇਰੇ ਨਹੀਂ ਖਤਰੀ ਆ, ਊਂ ਤਾਂ ਮੈਂ ਵੱਧਦਾ ਕਸਮ ਆ, ਊਂ ਤਾਂ ਐਂ ਬੋਲਦਾ ਅਗਲੇ ਨੂੰ ਬਸ ਕਹਿ ਤਾ ਤੂੰ ਹੀ ਪੱਕੀ।
ਸੌ ਖਾ ਕਈ ਕਈ ਮੇਰਾ ਭਾਈ ਬਣ ਕੇ ਕਹਿ ਗੱਲ ਕਹਿ ਦੇ।
ਹਾਂ ਹਾਂ ਵਾਹ ਭਾਈ ਮੰਗਾ ਟਾਈਮ ਨਹੀਂ ਲਾਊ। ਹਾਂ ਹਾਂ
ਜੱਟ ਹਨਾ।
ਹਾਂ, ਬੜਾ ਕਾਇਮ ਆ।
ਹਾਂ ਛੋਟੀ ਨਾ ਆਖ।
ਆਥਣ ਜੇ ਵੇਲੇ ਤਾਂ ਬੜਾ ਸੈੱਟ ਹੋ ਜਾਂਦਾ।
ਹੈਂ ਇਹ ਲਿਆ ਇਹਦਾ ਇੱਕ ਤੀਹ ਹੈ, ਕੱਲ ਹੀ ਹੈ ਸੂਈ ਹੈ।
ਹੱਥ ਨੇ ਤਾਂ ਪੱਗ ਵਾਲੇ ਲੜ ਐ ਆ ਜਾਂਦੇ ਕਹਿੰਦਾ।
ਹਾਂ ਲੈ ਲਈ
ये भी झूठी है तो बढ़िया यार।
मेरी बात सुनो, एक अस्सी की दोनों ले लो।
ਹੈਲੋ, ਹਾਂ ਤੇ ਮੈਂ ਆਹੀ ਕਹਿੰਦੇ ਵੀ ਆਏ ਆਏ ਦੇਣੀਆਂ ਨੇ।
ਜੋੜੇ ਦੇ ਇੱਕੇ ਵਾਰੀ
ਹਾਂ, ਬਾਹਲੀਆਂ ਗੱਲਾਂ ਚ ਨਹੀਂ ਕੋਈ ਫਾਇਦਾ।
ਤੈਨੂੰ ਇੱਕੋ ਵਾਰੀ ਕੁਛ ਕਹੀ ਜਾਂ ਢਾਈ ਮੰਗੀ ਹੈਗੇ, ਤਿੰਨ ਮੰਗੀ ਹੈਗੇ, ਦੋ ਚਾਲੀ ਨੂੰ ਬੱਚਾ ਲਾ
ਕਿਹੜੀ ਮੈਂ ਕਿਹੜੀ ਕਿਹੜੀ ਦਾ ਕਰਦਾ?
ਦੋਨਾਂ ਦਾ। ਹਾਂ ਹਾਂ ਕੱਚੀਆਂ ਹਜੇ ਸੂਈਆਂ ਤਾਜ਼ੀਆਂ।
ਬੱਲੀ ਦਾ ਤੇ ਇਹਦਾ ਇੱਕ।
ਹਾਂ
ਤੂੰ ਕਿੰਨੇ ਦੀਆਂ ਮੰਗੀਆਂ?
ਅੱਸੀ
ਬਹੁਤ ਚੰਗੀਆਂ ਬਣਦੀਆਂ ਮੱਝਾਂ। ਕੱਲ ਤਿੰਨ ਕਿਲੋ ਢਾਈ ਕਿਲੋ ਅਗਲੇ ਦੇ ਘਰੇ ਵੀ ਚੋਇਆ ਸੀ ਤੇ ਮੈਂ ਆਪਦੇ ਘਰੇ ਵੀ ਚੋਇਆ ਘਰੇ, ਤਾਂ ਵੀ ਐਂ ਫਸ ਗਈ ਮੱਝ ਫੇਰ ਵੀ ਤੜਕੇ ਨੂੰ। ਹਾਂ
ਉੱਚਾ ਜੀ ਭਾਉ। ਹਾਂ ਭਾਈ,
ये दूसरे ब्यांत में है।
इतनी सारी भैंस है।
भैंस का भी देख। ਉਹ ਕੀ ਹਾਲ ਹੈ? ਤੇ ਹੋਰ ਆਪਣੇ
ਉਹ ਹੰਡੀਆ ਕੀ ਹੋ ਗਿਆ?
सही करके बोल लो यार,
ਅੱਜ ਚੌਥਾ ਪੰਜਵਾਂ ਦਿਨ ਹੋ ਗਿਆ ਸੂਈ ਨੂੰ।
एक बार ही बोल दो सही करके।
ਤੇ ਘੋੜੇ ਤੇ ਚੜ੍ਹ ਕੇ ਪੁੱਛਦਾ ਮੰਗਾ ਮੇਰਾ ਵੀਰ ਹੁਣ।
ਨਹੀਂ ਨਹੀਂ, ਤੁਸੀਂ ਗਲਤ ਕਰ ਜਾਂਦੇ ਹੋ, ਮੈਂ ਨਹੀਂ ਗਲਤ ਕਰਦਾ।
ਆ ਤੇ ਗਏ ਆਪ।
ਨਹੀਂ, ਸਹੀ ਕਹਿ ਵੀ ਆਏ ਹੁਣ।
ਮੈਂ ਤਾਂ ਜਗਜੀਤ ਦੁਬਾਰਾ ਖੋਲਦੀ ਮੈਂ ਇੱਕ ਵਾਰੀ।
ਚੱਲ ਮੈਂ ਤਾਂ ਕੋਈ
ਚੱਲ ਤੋੜ ਤੋੜ ਦੇ ਦੁਬਾਰਾ ਇੱਕ ਵਾਰੀ ਤੋੜ। ਮੈਂ ਕਿਹਾ ਜਾਇਓ ਜਾਇਜ਼ ਕਹਿ ਤੂੰ।
ਨਹੀਂ ਹੁਣ ਐਂ ਕਹਦੇ ਵੀ ਆਏ ਹੁਣ।
ਮੰਗੀ ਮੈਂ ਬਹੁਤ ਹੀ ਚੰਗੀ ਹੈ।
ਮੈਂ ਤੇਰੀ ਸਮਝਦਾ।
ਹਾਂ।
वहाँ पिचासी की ले लो।
ਹਾਂ, ਤੜਕ।
ਏਟੀ ਦੀ ਜਾ ਕਰੂਗਾ, ਇਹ ਵੀ ਥੋੜੇ ਟੁੱਟਦੇ ਹੁੰਦੇ ਆ।
ਹਾਂ, ਮੈਂ ਤਾਂ ਹੀ ਇਹਦੇ ਕੋਲੇ ਉਹ ਨਹੀਂ ਕਰਦਾ ਨਾ।
भैंस वैसे तो लिस्सी है, नीचे से थोड़ा अच्छा बच्चा है साहब।
ਸਾਈਡ ਵੀ ਰੱਖੇ ਜੀ। ਹਾਂਜੀ ਜੀ,
ਉਹ ਸ਼ਰਮ ਆ ਜਾਓ ਰਾਂ।
साइड भी रख रही है शर्मा जी।
ਨਹੀਂ, ਬਣਾਵਟ ਹੀ ਹੈ ਜੀ ਇੱਧਰ ਬਹਿ ਕੇ ਦੇਖੋ ਜੀ, ਤੁਹਾਨੂੰ ਥਾਣਾ ਦੀ ਨਾ ਬਣਾਵਟ ਹੀ ਆਪਾਂ ਹੋਰ।
ਸ਼ਰਮਾ ਜੀ ਸੁਣੋ ਜੀ, ਉਹ ਤਾਂ ਕਹਿੰਦੇ ਆਏ ਆਏ।
ਸੁਣਾਓ ਜੀ। ਅੱਛਾ ਜੀ, ਤੁਸੀਂ ਕਹਿੰਦੇ ਜੀ ਐ ਤੇ ਐ।
ਅੱਛਾ ਹਾਂ,
ਹਾਏ, ਖੁਸ਼ ਹੋ ਗਿਆ ਮੇਰਾ ਭਰਾ।
ਕੀ ਕਹਦਾ ਮੈਂ ਦੇ ਇਹਨਾਂ ਨੂੰ ਯਾਰ, ਉਹ ਤਾਂ ਸੁਣ ਲਿਆ, ਉਹਨੂੰ ਛੱਡ ਕੇ ਕੀ ਕਹਿਣਾ
ਇੱਕ ਪੰਜ ਦੀ ਕਹਿ ਤਾ। ਹੋਰ ਕਿਹਨੂੰ ਛੱਡ ਤੇ ਬਸ ਬੰਦਰਾ ਬਾਂਦਰ ਹੀ ਲੰਡਾ ਹੋ ਜਾਊਗਾ ਐਡੀ ਮੈਂ ਤਾਂ ਵੇਖੋ।
ਮੈਂ ਇਹਨੂੰ ਉਹੀ ਗੱਲ ਕਹੀ ਹੈ ਨਾ, ਮੈਂ
ਹੈਂ?
ਪ੍ਰਧਾਨ ਜੀ, ਮੈਂ ਬਹੁਤ ਹੀ ਚੰਗੀ ਹੈ ਮੈਂ।
ਸਹੀ ਸਹੀ ਦੱਸ। ਨਹੀਂ ਬੰਦੇ ਇਹਨਾਂ ਨੇ ਬੋਹਣੀ ਕਰਨੀ ਆ ਤੇਤੋਂ।
ਹਾਂ, ਬਸ ਆਓ ਤੇ ਮੋਹਣੀ ਕਰ ਲਿਆ ਯਾਰ ਮੱਝ ਫੜ ਕੇ, ਪਰ ਮੈਂ
ਕਿੰਨੇ ਦੀ?
ਇਹ ਜੋ ਉੱਤੇ ਕਹਿੰਦੇ ਆ
ਬਸ ਪ੍ਰਧਾਨ ਵਾਸਤੇ
ਪੇਟੀ ਦੀ ਕਹਿੰਦਾ। ਉਹ ਕੀ ਕਹਿੰਦੇ?
ਉਹੀ ਤੇਰੇ ਵਾਲੀ ਗੱਲ, ਉਹ ਤੇਰੇ ਸਾਹਮਣੇ ਤਾਂ ਕਹੀ ਜਾਂਦਾ ਯਾਰ।
ਹਾਂ, ਪੇਟੀ ਦੀ। ਹਾਂ
ਉਹਦਾ ਕਹਿੰਦਾ ਤੂੰ ਡਰਦਾ ਤਾਂ ਚੱਲ ਘਰ ਨੂੰ ਚੱਲਦੇ, ਮੁੱਲ ਕੱਚਾ ਤੜਕੇ ਤੜਕੇ ਕਹਿਣ ਦਾ ਫਾਇਦਾ ਕੀ ਹੈ?
ਹੋਰ ਮੰਗਿਆ ਜੀ ਯਾਰ, ਨੌ ਦੀ ਮੈਂ ਕਰ ਦਿੰਦਾ।
ਨਹੀਂ ਦੋ ਕੋਈ ਫਿਰ ਕੌਣ ਦਿੰਦਾ ਜਗਜੀਤ?
ਤੜਕੇ ਤੜ
ਚੌਦਾਂ ਕਿਲੋ ਹੁਣੇ ਵੀ ਦਿਲ ਬੋਲ ਹੈ, ਚੌਥਾ ਪੰਜਵਾਂ ਸੂਆ
ਕੀ ਕੀ ਕੀ
ਕੀ ਫਰਕ ਕੀ ਰਹਿ ਗਿਆ ਮੰਗੇ?
ਸੱਤ ਕਿਲੋ ਡੰਗ
ਕਹਿੰਦਾ ਮੰਗੇ ਉਹਦਾ?
ਬਹੁਤ ਫਰਕ ਆ।
ਚੋਣ ਬਹੁਤਾ ਖੁੱਲਾ ਹੈ ਕੁੜੀ।
ਮੈਂ ਨਾਸਰ ਦੀ ਕਹਿੰਦਾ, ਇਹ ਲਾਂਗ ਦੀ ਕਹਿੰਦਾ, ਬਸ ਫਰਕ ਹੀ ਕੀ।
ਉਹ ਕਰ ਲੋ ਰਲ ਮਿਲ ਕੇ ਬੋਣੀ ਕਰੋ ਕੇਵਲ ਯਾਰ ਤੜਕੇ ਤੜਕੇ।
ਆਏ ਉਹ ਤਾਂ ਕਰ ਦਿੰਦੇ ਆ।
ਮੈਂ ਸਮਝਦਾ, ਮੈਨੂੰ ਪਤਾ, ਮੈਨੂੰ ਪਤਾ।
ਐ ਜੋ ਆ। ਹਾਂ, ਪੁੱਛ ਲੈ ਇਹਨਾਂ ਨੂੰ। ਹੋਰ
ਲਾਲੀ ਕਿਵੇਂ ਹੈ?
ਇਹ ਵੀਹ ਵੀਹ ਕਿਲੋ ਦਾ ਮੈਨੂੰ।
ਉਹਦਾ
ਉਹਦਾ ਦੋ ਦਸ,
ਇਹਦਾ ਹੈ
ਇਹਦਾ ਦੋ ਲੱਖ, ਦੋ ਲੱਖ।
ਭਾਅ ਉੱਚੇ ਦਾ ਮੈਨੂੰ ਪਤਾ। ਦੋ ਦਸ, ਦੋ ਲੱਖ ਇਹਦਾ
ਇਹਦਾ ਡੇਢ ਲੱਖ, ਡੇਢ।
ਹੈ। ਚੋ ਪਰਲੀ ਗੱਬਣ
ਉਹਦਾ ਵੀ ਡੇਢ।
ਉੱਚਾ ਪਰ ਹੋਊ ਕਿੰਨੇ ਦੀ ਇਹ?
ਕਿਹੜੀ?
ਇਹ ਕਿੰਨੇ ਦੀ ਹੋਊ? ਇਹ ਸੂਈ ਹੈ ਜਾਂ ਗੱਬਣ ਹੈ?
ਗੱਬਣ, ਗੱਬਣ ਤੋਰ, ਗੱਬਣ।
ਚਲੋ
ਤੋਰਾ ਆ ਸਾਹਮਣੇ ਮੈਂ ਨਹੀਂ ਖੜੀ, ਉਹ ਮੇਰੇ ਪਿੰਡ ਦੇ ਨਾ ਬੰਦ ਕਰੀ ਗਿਆ ਨਹੀਂ।
ਦੇਖ ਤੋ ਹੈ, ਆਪਣੇ ਉਹੀ ਚੱਲਦੀ ਆ ਨੱਬੇ ਦੀ, ਬਾਨਵੇਂ ਦੀ, ਨੱਬੇ ਬਾਨਵੇਂ।
ਕਿੰਨੇ ਚੱਲਦੀ ਆ ਆਪਾਂ ਉੱਨੀ ਦੀ।
ਇੰਨਾ ਉੱਚਾ ਵੀ ਨਹੀਂ ਨਾ ਫਿਰ ਕਰਤਾ ਕਹਿ ਫਿਰ ਵੀ ਮੰਗੇ ਆਏ ਆ
ਚੰਗੇ ਦੇ ਮੈਂ ਮੁੱਲ ਕੁਛ ਹੀ ਕਰਾ ਲਾ। और पैर करते हैं हाजी साहब थोड़ा सा जो है जो हाँ नौ बनाने वाले ਸਿੱਧੀ ਆਈ ਹੈ ਬੜ ਸੇ ਕੰਮ।
ਨੌ ਆ ਨੌ।
ਇਹਦੇ ਆ।
ਉਹ ਯਾਰ ਪਤਾ ਗੱਲ ਕੀ ਹੈ, ਨੌ ਬੁੱਟਾਂ ਦੇ ਨਾਲ ਰਾਜਸਥਾਨ ਦੀ ਮੈਂ ਨਹੀਂ।
ਉਥੇ ਢਾਣੀਆਂ 'ਚ ਰੇਤਾ ਹੀ ਰੇਤਾ ਹੁੰਦਾ।
ਲੈ ਫਿਰ ਕਿਵੇਂ ਹੋਣੀ ਆ ਯਾਰ?
ਤੁਸੀਂ ਬੋਣੇ ਤੁਸੀਂ ਕਰਾ ਲਾਈ।
ਮੈਂ ਬਹੁਤ ਹੋ ਰਹੀ ਹੈ, ਜਿਵੇਂ ਮੈਂ ਕਹਿੰਦਾ ਉਵੇਂ ਦੇ ਦੇ।
ਨਹੀਂ ਮੁੱਲ ਤੋਂ ਨਹੀਂ ਕਰਾਈ ਮੁੱਲ ਕਿ ਮੈਂ ਤੂੰ ਕਹਿਣਾ ਨਾ ਉਹ ਭਰਾਵਾ।
ਲਓ
चंगा जी
ਕਹਿ ਤਾਂ ਸਹੀ, ਕੀ ਕਹਤਾ?
ਮੁੱਲ ਤਾਂ ਕਮੈਂਟ ਕਰਦੇ ਮੰਗੇ।
ਇੱਕ ਪੈਂਹਠ,
ਹਾਂ
ਕਿੰਨੇ ਦਾ ਮਾਲ ਜਾਇਜ਼ ਜਿਹਾ ਕਰਕੇ
ਚੱਲ ਲੈ ਲੈ ਬਸ ਯਾਰ,
ਇੱਕ ਪੈਂਸਠ ਹੈ।
अपना दाम लगाओ तुम, कोई बात नहीं, उसने मांग लिए।
ਕੋਈ ਗੱਲ ਨੀ। ਤੇ ਸਰਦਾਰ ਕੀ ਹੈ ਘਰ ਕੀ ਭੈਂਸ ਤੋਰ ਯਾਰ।
ਕਿੱਥੇ ਕਿੱਲੇ?
वैसे ज़्यादा बच्चा बहुत बड़ा, नीचे से ढीली हो रही है तो
बीस किलो
ਨਹੀਂ, ਪੰਦਰਾਂ ਦਿਨਾਂ ਦੀ ਬੱਚਾ ਵੱਡਾ ਦਿੱਤਾ ਸੀ
जो होना चाहिए।
भैंस बड़ी है, बच्चा ही बड़ा है।
ਦੁੱਧ ਹੀ ਹੋਣਾ ਜੀ।
अब आप
ऐसे हो गया, थोड़ा धूल मिट्टी हुई नहीं ताया।
नहीं।
ਚੱਲ ਕੋਈ ਡਰ ਨਹੀਂ ਆ, ਤੁਸੀਂ ਆਪਦੇ ਹਿਸਾਬ ਨਾਲ। ਉਹ ਬੱਚਾ ਵੀ ਮਗਰ ਭੱਜ ਪਿਆ ਜਿਹੜਾ ਕਿੱਡੀ ਸੁਣੀ ਵਾਹਿਗੁਰੂ ਨੇ। ਮੰਗੇ ਇਹ ਤਾਂ ਜਾਂਦੀ ਹੀ ਹਾਜੀ ਵਾਲਾ ਨਾ।
हाँ जी, ले आ जाओ।
ਤੇਰੇ ਜਾਣੀ।
ये तो कांड हो जाएगा भाई।
मैं वही तो कह रहा हूँ, जमानत के तीन थाने,
पहला क्या मोल है
ਇਹਦਾ ਇੱਕ ਪੰਦਰਾਂ ਜੀ।
जन्म की तीन थाने
पूछ ले यार, इसके पूछ और इसके पूछ दोनों।
ਮੈਂ ਬਹੁਤ ਬੰਦ ਮਈਆਂ ਤੇ
है।
सत्तर पचहत्तर की दे तो ले लो यार।
ले देखता हूँ, बात तो करने दे।
ਚਾਚਾ ਚੰਗੀ ਲੱਗਦੀ ਮੈਂ ਲੈ ਜਾ,
पाँच मैं थले
मैं क्या जायज करके गल कह,
ਜਿੰਨੇ ਰੁਪਈਆਂ ਦੀ ਚੰਗੀ ਲੱਗਦੀ ਹੈ ਮੈਂ ਲੈ ਜਾ। ਤਿੰਨ ਦਿਨਾਂ ਦੀ ਸੂਈ ਹੈ, ਘਰ ਦੀਆਂ ਮਈਆਂ ਦੋਨੇ ਆਪਣੇ ਫਾਰਮ ਦੀਆਂ, ਮੁੱਲ ਨਹੀਂ ਲਈਆਂ।
ਮੈਂ ਤੇਰੀ ਗੱਲ ਸਮਝਦਾ, ਮੈਨੂੰ ਐ ਕਹਦੇ ਕੋਈ ਰਾਹ ਪਾ ਕੇ ਵੀ ਮੰਗੇ
ਬਸ ਫਿਰ ਜਿੰਨੇ ਰੁਪਈਆਂ ਦੀ ਮੈਂ ਲੈ ਜਾ। ਬੋਹਣੀ ਦਾ ਟਾਈਮ ਹੈ, ਤੜਕੇ ਤੜਕੇ ਤੂੰ ਗਏ ਬਰਾਬਰ ਗਏ, ਠੀਕ ਹੈ।
ਨਹੀਂ ਮਾੜਾ ਵੀ ਮਾੜਾ ਜਿਹਾ ਤੂੰ ਵੀ ਇਹਨੂੰ ਦੱਸੇ ਨਾ ਵੀ ਐਂ ਕਰਦੇ ਫੇਰ
ਉਹ ਫੇਰ ਗੱਲ ਦਾ ਰਾਹ ਬਣੂ ਯਾਰ।
ਤੇ ਮੁੱਲ ਤਾਂ ਇੱਕ ਪੰਦਰਾਂ ਕਰਦੇ ਆ,
ਉਹ ਤਾਂ ਕਰ ਲਿਆ ਮੈਂ, ਉਹ ਨਹੀਂ ਕਹਿੰਦਾ ਵੀ ਨਾ ਕਰ, ਉਹ ਕਰ।
ਇੱਕ ਪੰਜ ਦੀ ਲੈ ਜਾ।
ਅਸੀਂ ਤੋਂ ਅੰਦਰ
ਨਹੀਂ ਅੜੀਆ, ਘਰੇ ਮਈਆਂ ਚੋਈਆਂ ਦੁੱਧ ਵਾਲੀਆਂ ਮਈਆਂ ਮੁੱਲ ਨਹੀਂ ਲਈਆਂ ਵੀਆਂ।
ਮੈਂ ਨਹੀਂ ਤੈਨੂੰ ਉਹੋ ਜਿਹੀ ਗੱਲ ਨਹੀਂ ਕਹਿੰਦਾ, ਮੈਂ ਕੱਚੀ ਗੱਲ ਨਹੀਂ ਕਹਿੰਦਾ ਤੈਨੂੰ।
ਨਹੀਂ ਤੂੰ ਯਾਰ ਜੇ ਤੂੰ ਕੱਚੀ ਨਹੀਂ ਕਰੀ ਤਾਂ ਫਿਰ ਆਪਾਂ ਤੇਰੇ ਕੋਲੇ ਖੜੇ ਆ, ਤੇਰੀ ਕਦਰ ਕੀਤੀ ਹੈ।
ਤੂੰ ਮੈਨੂੰ ਐਂ ਕਹਦੇ ਵੀ ਫਿਰ ਐਂ ਕਰ ਦੇ, ਬਸ ਐਂ ਕਹਦੇ ਵੀ ਐਂ ਕਹਦੇ ਵੀਰ ਬਣ ਕੇ।
ਬਾ ਫਿਰ ਹੁਣ ਤੂੰ ਹੀ ਦੱਸਣੀ ਹੈ, ਤੂੰ ਹੀ ਦੱਸਣੀ ਹੈ ਫਿਰ ਹੁਣ।
ਨਹੀਂ ਯਾਰ, ਲਾਂਗ ਦੀ ਇਹ ਕਹੀ ਜਾਂਦਾ। ਫਿਰ ਮੇਰੀ ਗੱਲ ਸੁਣ, ਉਹ ਦੇਖੋ ਪਾਲਾ ਗੱਲ ਨਹੀਂ ਪਾਲਾ,
ਉਹ ਨਹੀਂ ਜਦੋਂ ਕੋਈ ਦੱਸਣੀ
ਦੱਸ ਦੇ ਦੱਸ ਦੇ, ਕੋਈ ਨਹੀਂ, ਦੱਸ ਦੇ ਇੱਥੇ ਦੱਸ ਦੇ, ਕਿਹੜਾ ਕੋਈ ਔਖਾ।
ਆਏ ਨਹੀਂ ਸਵਾਦ ਆਉਂਦਾ, ਮਾੜਾ ਮੋਟਾ ਤੋਰ ਫੇਰ ਕੇ ਆਉਂਦਾ।
ਇਹ ਜਿੰਨਾ ਚਿਰ ਧੱਕੇ ਜੇ ਮਾਰੇ ਨਾ ਉਹਨਾਂ ਚਿਰ ਇਹਨੂੰ ਸਵਾਦ
ਹਾਂ,
ਲੈ ਲਾ ਸਵਾਦ, ਲੈ ਲਾ,
ਆਉਂਦਾ ਨਹੀਂ।
ਉਹਨਾਂ ਨੇ ਨਹੀਂ ਮੰਨਣਾ, ਅਗਲਾ ਕਹਿੰਦਾ ਖਮਨੀ ਰਲੇ, ਅਗਲਾ ਕਹਿੰਦਾ ਰਲੀ ਗੱਲ ਕਰ ਲਈ।
ਲੈ ਲਾ ਸਵਾਦ, ਲੈ ਲਾ ਸਵਾਦ ਪੂਰਾ ਠੋਕ ਕੇ ਲੈ ਲਾ ਤੂੰ।
ਫਾਰਮ ਦੀਆਂ ਮਈਆਂ ਦੋਨੇ।
ਪੁੱਛੋਂ ਵੀ ਲੰਡੀ ਆ, ਹੈ ਵੀ ਤਿੰਨ ਥਣੀ ਆ, ਕੋਈ ਗੱਲ ਨਹੀਂ।
ਜੇ ਮੇਰੇ ਸਾਲੇ ਦਾ ਹੁਣ ਉਧਰੋਂ ਨਾ ਹੁੰਦਾ ਮੈਂ ਚੀਕ ਕਢਾਉਣ ਦਾ ਤੇਰੀ ਸਹੁੰ। ਆਪਣੇ ਘਰ ਦੀਆਂ ਮਈਆਂ ਦੋਨੇ ਮੁੱਲ ਨਹੀਂ ਲਈਆਂ ਵੀਆਂ ਦੋਨੇ ਘਰ।
ਜਾਂ ਫਿਰ ਬਾਹਲੀ ਗੱਲ ਨਹੀਂ ਮਾਝੀ ਦੀ ਕਰਦਾ, ਬਸ ਛੱਡ ਦੇ ਹੁਣ ਤੂੰ ਬੱਚਾ।
ਨਹੀਂ ਨਹੀਂ ਹੁੰਦੀ,
ਮੈਂ ਮੇਰੀ ਵੀ ਰੱਖ ਲਈ, ਫਿਰ ਮੇਰੀ ਰੱਖ ਲਈ,
ਹੁੰਦੀ ਨਹੀਂ ਚਾਚਾ, ਨਹੀਂ ਹੁੰਦੀ, ਮੰਨ ਗੱਲ, ਹੁੰਦੀ ਨਹੀਂ, ਹੁੰਦੀ ਕਰ ਦਿੰਦਾ, ਹੁੰਦੀ ਨਹੀਂ ਚਾਚਾ, ਨਹੀਂ ਹੁੰਦੀ, ਹੁੰਦੀ ਕਰ ਦਿੰਦਾ। ਬੋਹਣੀ ਦਾ ਟਾਈਮ ਹੈ, ਤੜਕੇ ਤੜਕੇ ਮੈਂ ਤੈਨੂੰ ਨਾ ਦੇਵਾਂਗੇ ਹੋਰ ਕਿਹਨੂੰ ਦੇਵਾਂਗੇ?
ਫਿਰ ਗੱਲ ਕੀ ਆ ਹੁਣ?
ਤੈਨੂੰ ਮੈਂ ਨਾ ਦੇਵਾਂਗੇ ਤਾਂ ਹੋਰ ਕਿਹਨੂੰ ਦੇਵਾਂਗੇ?
ਉਰੇ ਆ ਫਿਰ, ਉਰੇ ਹੋ, ਉਰੇ ਆ, ਉਰੇ ਲੈ ਫਿਰ ਗੱਲ ਤਾਂ ਸੁਣ ਲੈ।
ਬਸ ਦੇਤੀ ਇਹਨੂੰ ਮੈਂ ਹੁਣੇ ਜਾਣ ਕੇ ਚੌੜ ਕਰਦਾ।
ਓਏ ਆ ਜਾ ਚੌੜ ਤਾਂ ਫਿਰ। ਹੋਰ ਫਿਰ ਠੀਕ ਹੈ, ਕਿਵੇਂ ਠੰਡ ਮੰਨੀ ਬੈਠੇ ਹੋ?
ਆ ਦਣੂ ਮਈਆਂ ਦੇ ਰਸੇ
ਓਏ ਆ ਜਾ ਯਾਰ। ਫਿਰ ਹੋਰ ਕੀ ਗੱਲ, ਮੈਨੂੰ ਕੋਈ ਗੱਲ ਨਾ, ਤੂੰ ਮੈਨੂੰ ਸੁਣ ਲੈ ਫਿਰ, ਮੈਨੂੰ ਮੈਨੂੰ ਇੱਕੋ ਹੀ ਕਹਦੇ ਵੀ ਮੰਗੇ ਆਏ ਆ ਬਸ।
ਬਸ ਚਾਚਾ ਮੈਂ ਹੋਣ ਹੋਣ ਵਾਲੀ ਗੱਲ ਹੈ। ਝੋਟੀ ਬਾਲੀ ਚੰਗੀ ਹੈ, ਦੂਜਾ ਸੋ ਆਪਣੇ ਫਾਰਮ ਦੀਆਂ ਮਈਆਂ ਮੁੱਲ ਨਹੀਂ ਲਈਆਂ ਵੀਆਂ।
ਨਹੀਂ ਮੈਂ
ਬਾ ਫਿਰ ਤੇਰੇ ਵਾਸਤੇ ਹੀ ਹੈ, ਪੱਕੀ ਜੀ ਮੰਗ ਤੇ ਮੈਂ ਥੱਲੇ ਬੱਚਾ ਕਰ।
ਤੂੰ ਮੈਨੂੰ ਐਂ ਕਹਦੇ ਵੀ ਕੋਈ ਗੱਲ ਤਾਂ ਕਹਿ ਦੇ, ਹਾਂ ਤੇ ਨਾ।
ਬਾ ਫਿਰ ਤੇਰੇ ਵਾਸਤੇ ਜਮ ਹਾਂ ਚਾ ਨਹੀਂ ਸਾਡੇ ਨਸਰ ਦਾ ਬੱਚਾ ਲੱਗਣਾ, ਜੀ ਕਰਦਾ ਲਾਲਾ ਨਹੀਂ ਤੱਕ ਬੰਦ।
ਇਹ ਤੂੰ ਸੌ ਦਾ ਵੀ ਨਹੀਂ। ਠੀਕ ਹੈ ਵੀਰੇ, ਠੀਕ ਹੈ। ਆਪਣੇ ਫਾਰਮ ਦੀਆਂ ਕੋਈ ਮੁੱਲ ਨਹੀਂ ਲਈਆਂ ਮਈਆਂ,
ਉੱਚੀ ਕਰੀ ਜਾਂਦਾ ਗੱਲ, ਤਿੰਨ ਥਣੀਆਂ ਜਮਾਨ ਦੀ ਉਹ ਮਾਝੀ ਦੀ ਖੇਤ ਹੈ ਇਹ ਸਾਡੇ ਨਾਲ ਸਰਕਾਰ।
ਹਾਂ।
ਸਾਨੂੰ ਪਤਾ ਆਪਣੇ ਫਾਰਮ ਦੀਆਂ ਮੱਝਾਂ ਮੁੱਲ ਨਹੀਂ ਲਈਆਂ ਵੀਆਂ।
ਸੇਬੂ, ਮੈਂ ਉਹ ਗੱਲ ਨਹੀਂ ਕਹਿੰਦਾ, ਉਰੇ ਆ ਤੂੰ ਛੋਟੇ ਵੀਰ।
ਆ ਇਧਰ ਆ ਸੀ, ਇਧਰ ਆ ਤੂੰ, ਕਿਲਿਆਰਾ ਛੱਡ ਦੇ, ਬਾਅਦ ਚ ਪਾ ਲਈ।
ਉਹ ਕੋਈ ਨਹੀਂ ਕਿਹਾ ਮੱਝਾਂ ਮਾੜਾ ਪਸ਼ੂ ਨੂੰ ਪਾਉਣਾ ਪਾਉਣਾ ਪੈਂਦਾ।
ਜਿਹੜਾ ਜਿਹੜਾ ਕੋਈ ਬੌਣੀ ਦਾ ਕੰਮ ਹੁੰਦਾ ਨਾ, ਉਹ ਬੌਣੀ ਹੁੰਦੀ।
ਇਹ ਬੋਹਣੀ ਕਰਕੇ ਹੀ ਤੈਨੂੰ ਦਿੱਤੀ ਹੈ। ਆਮ ਤਾਂ ਮੁੱਲ ਇੱਕ ਪੱਚੀ ਤੇ ਇੱਕ ਪੰਦਰਾਂ ਦੀ ਦੇਣੀ ਹੈ, ਜਿਹੜਾ ਤੈਨੂੰ ਰਾਹ ਦਿੱਤਾ ਕਿਸੇ ਨੂੰ ਮੁੱਲ ਨਹੀਂ ਕਰਿਆ। ਉਹ ਇੰਨੇ ਰੁਪਈਆਂ ਦੀ ਝੋਟੀ ਥੋੜੀ ਸੀ ਇਹ। ਆ ਮੈਂ ਆਪਣੇ ਘਰ ਦੀ ਚੋਈ, ਮੈਂ ਅੱਗੋਂ ਦੁੱਧ ਵਾਲੀ ਨਹੀਂ ਯਾਰ।
ਚਲ।